ਇੱਕ ਦਿਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਘਰ ਦੇ ਵਿੱਚ ਬਿਰਾਜੇ ਆਸਣ ਦੇ ਉੱਤੇ, ਤਾਂ ਮਾਤਾ ਤ੍ਰਿਪਤਾ ਜੀ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੈਂ ਆਪਣੇ ਪੁੱਤਰ ਨੂੰ ਸੋਹਣੇ ਪਕਵਾਨ ਬਣਾ ਕੇ ਛਕਾਵਾਂ। ਮਾਤਾ ਜੀ ਨੇ ਬੜੇ ਸੋਹਣੇ ਪਕਵਾਨ ਬਣਾਏ, ਨਾਲ ਦਾਸੀ ਨੂੰ ਲਾ ਕੇ, ਤੁਲਸਾ ਦਾਸੀ ਨਾਮ ਆਉਂਦਾ। ਜਦੋਂ ਭੋਜਨ ਤਿਆਰ ਹੋ ਗਿਆ, ਮਾਤਾ ਜੀ ਨੇ ਦਾਸੀ ਨੂੰ ਕਿਹਾ ਕਿ ਜਾ ਕੇ ਮੇਰੇ ਪੁੱਤਰ ਨੂੰ ਉਠਾ, ਇਹ ਪਕਵਾਨ ਠੰਡੇ ਨਾ ਹੋ ਜਾਣ, ਛੇਤੀ ਦੇ ਨਾਲ ਉਠਾ ਕੇ ਲੈ ਕੇ ਆ। ਦਾਸੀ ਗਈ, ਜਦੋਂ ਜਾ ਕੇ ਸਤਿਗੁਰਾਂ ਨੂੰ ਬਿਰਾਜਿਆ ਹੋਇਆ ਵੇਖਿਆ, ਸਿਆਣੀ ਸੀ ਦਾਸੀ, ਬੁੱਧੀਵਾਨ, ਮਨ ਦੇ ਵਿੱਚ ਖਿਆਲ ਆਇਆ ਕਿ ਸਤਿਗੁਰੂ ਜੀ ਬਿਰਾਜੇ ਹੋਏ ਹਨ, ਇਹਨਾਂ ਨੂੰ ਮੈਂ ਮੰਜੇ ਤੋਂ ਨਾ ਉਠਾਵਾਂ। ਇੱਕ ਚਰਨ ਚਾਦਰੇ ਤੋਂ ਬਾਹਰ ਆ ਰਿਹਾ। ਜਦੋਂ ਦਾਸੀ ਨੇ ਵੇਖਿਆ, ਕਰਮ ਜਾਗੇ, ਮਨ ਦੇ ਵਿੱਚ ਭਾਵਨਾ ਬਣੀ। ਜਦੋਂ ਦਾਸੀ ਨੇ ਚਰਨ ਵੇਖਿਆ ਨਾ ਸਤਿਗੁਰਾਂ ਦਾ, ਤਾਂ ਉਸ ਸਮੇਂ ਮਨ ਦੇ ਵਿੱਚ ਖਿਆਲ ਆਇਆ, ਤਾਂ ਉਸ ਦਾਸੀ ਨੇ ਆਪਣੀ ਜੀਭਾ ਦੇ ਨਾਲ ਸਤਿਗੁਰਾਂ ਦਾ ਚਰਨ ਚੱਟ ਲਿਆ। ਚਰਨ ਚੱਟਣ ਦੀ ਦੇਰ ਸੀ, ਜਦੋਂ ਆਪਣੀ ਜੀਭਾ ਚਰਨ ਨੂੰ ਛੁਹਾਈ, ਉਸੇ ਵੇਲੇ ਕਹਿੰਦੇ ਕਿ ਤੁਲਸਾ ਦਾਸੀ ਨੂੰ ਤਿੰਨਾਂ ਲੋਕਾਂ ਦਾ ਗਿਆਨ ਹੋ ਗਿਆ। ਸਵਰਗ ਲੋਕ, ਪਤਾਲ ਲੋਕ, ਮਾਤ ਲੋਕ ਅੰਦਰ ਕੀ ਵਰਤਾਰਾ ਵਰਤਦਾ ਉਹ ਗਿਆਨ ਹੋ ਗਿਆ। ਉਸ ਨੂੰ ਖੰਡਾਂ ਬ੍ਰਹਮੰਡਾਂ ਦਾ ਗਿਆਨ ਹੋ ਗਿਆ, ਸਮੁੰਦਰ ਦੇ ਵਿੱਚ ਕੀ ਵਰਤਾਰੇ ਵਰਤਦੇ ਸਾਰਾ ਕੁਝ ਗਿਆਨ ਹੋ ਗਿਆ। ਉਸ ਗਿਆਨ ਦੇ ਵਿੱਚ ਦਾਸੀ ਕੀ ਵੇਖਦੀ ਹੈ ਕਿ ਸਤਿਗੁਰੂ ਜੀ ਤਾਂ ਭਾਵੇਂ ਇੱਥੇ ਬਿਰਾਜੇ ਹਨ, ਪਰ ਆਪਣੇ ਸੇਵਕ ਭਾਈ ਮਨਸੁਖ ਦਾ ਜਹਾਜ਼ ਜਿਹੜਾ ਸਮੁੰਦਰ ਦੇ ਵਿੱਚ ਡੁੱਬ ਰਿਹਾ ਸੀ, ਉਸ ਨੂੰ ਸਤਿਗੁਰੂ ਜੀ ਤਾਰ ਰਹੇ ਹਨ, ਸਤਿਗੁਰੂ ਜੀ ਉਸ ਦੇ ਜਹਾਜ਼ ਨੂੰ ਕਿਨਾਰੇ ਤੇ ਲਾ ਰਹੇ ਹਨ। ਜਦੋਂ ਇਹ ਸਾਰੀ ਵਾਰਤਾ ਜਾ ਕੇ ਦਾਸੀ ਤੁਲਸਾ ਨੇ ਮਾਤਾ ਤ੍ਰਿਪਤਾ ਜੀ ਨੂੰ ਦੱਸੀ ਕਿ ਤੁਹਾਡਾ ਸੁਪੁੱਤਰ ਤਾਂ ਜਹਾਜ਼ ਸਮੁੰਦਰ ਦੇ ਕਿਨਾਰੇ ਤੇ ਲਾ ਰਿਹਾ ਹੈ ਆਪਣੇ ਸੇਵਕ ਦਾ, ਤਾਂ ਉਸ ਸਮੇਂ ਮਾਤਾ ਤ੍ਰਿਪਤਾ ਜੀ ਮਨ ਦੇ ਵਿੱਚ ਗੁੱਸਾ ਕਰਨ ਲੱਗੇ। ਪਹਿਲਾਂ ਤਾਂ ਲੋਕ ਮਿਹਣੇ ਮਾਰਦੇ ਸੀ, ਅੱਜ ਇਹ ਤੁਲਸਾ ਵੀ ਮਿਹਣੇ ਮਾਰਨ ਲੱਗ ਪਈ। ਆਈ ਛੇਤੀ ਦੇ ਨਾਲ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਲੰਘ ਤੋਂ ਉਠਾਇਆ। ਉਠਾਉਣ ਤੋਂ ਬਾਅਦ ਭੋਜਨ ਛਕਾਇਆ। ਛਕਾਉਣ ਤੋਂ ਬਾਅਦ ਮਾਤਾ ਤ੍ਰਿਪਤਾ ਜੀ ਕਹਿਣ ਲੱਗੇ ਕਿ ਪੁੱਤਰ ਜੀ, ਪਹਿਲਾਂ ਲੋਕ ਮਿਹਣੇ ਮਾਰਦੇ ਸਨ, ਹੁਣ ਇਹ ਤੁਲਸਾ ਦਾਸੀ ਵੀ ਕਹਿੰਦੀ ਹੈ ਕਿ ਤੁਹਾਡਾ ਪੁੱਤਰ ਆਪਣੇ ਇੱਕ ਸੇਵਕ ਦਾ ਜਹਾਜ਼ ਕਿਨਾਰੇ ਤੇ ਲਾ ਰਹੇ ਹਨ, ਇਹ ਮੈਂ ਕੀ ਸੁਣ ਰਹੀ ਹਾਂ? ਤਾਂ ਉਸ ਸਮੇਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਮਾਤਾ ਜੀ, ਇਸ ਤੁਲਸਾ ਦਾਸੀ ਦੇ ਬਚਨਾਂ ਦੇ ਉੱਤੇ, ਇਸ ਤੁਲਸਾ ਦਾਸੀ ਦੇ ਬੋਲਾਂ ਤੇ ਤੁਸੀਂ ਵਿਸ਼ਵਾਸ ਨਾ ਕਰੋ, ਇਹ ਤਾਂ ਝੱਲੀ ਹੈ। ਸਤਿਗੁਰਾਂ ਦੇ ਬਚਨ ਹੋਣ ਦੀ ਦੇਰ ਸੀ, ਉਸੇ ਵੇਲੇ ਕਹਿੰਦੇ ਕਿ ਉਹ ਤੁਲਸਾ ਦਾਸੀ ਝੱਲੀ ਹੋ ਗਈ, ਕਮਲੀ ਹੋ ਗਈ। ਉਸ ਨੇ ਆਪਣੀ ਸੁੱਧ ਬੁੱਧ ਭੁਲਾ ਦਿੱਤੀ। ਕਵੀ ਜੀ ਲਿਖਦੇ ਹਨ ਕਿ ਭਾਈ ਉਸ ਦਿਨ ਤੋਂ ਉਹ ਤੁਲਸਾ ਦਾਸੀ ਨੂੰ ਆਪਣੀ ਸਰੀਰ ਦੀ ਸੁੱਧ ਨਾ ਰਹੀ। ਮਨ ਦੇ ਵਿੱਚ ਜੋ ਆਨੰਦ ਬਣਿਆ ਸੀ, ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ, ਬ੍ਰਹਮ ਨੂੰ ਪਾ ਲਿਆ, ਉਹ ਅਵਸਥਾ ਤਾਂ ਹਿਰਦੇ ਦੇ ਵਿੱਚ ਉਸ ਤਰ੍ਹਾਂ ਬਣੀ ਰਹੀ, ਪਰ ਬਾਹਰੋਂ ਇੱਦਾਂ ਲੱਗਦੀ ਜਿੱਦਾਂ ਉਹ ਝੱਲੀ ਹੋ ਗਈ ਹੋਵੇ। ਸਤਿਗੁਰਾਂ ਦੇ ਬਚਨਾਂ ਦੇ ਨਾਲ ਸਾਧ ਸੰਗਤ ਜੀ ਉਸ ਤੁਲਸਾ ਦਾਸੀ ਨੂੰ ਗਿਆਨ ਹੋ ਗਿਆ। ਸਤਿਗੁਰਾਂ ਦੇ ਚਰਨ ਨੂੰ ਚੱਟਣ ਦੇ ਨਾਲ, ਚਰਨ ਨੂੰ ਆਪਣੀ ਜੀਭਾ ਲਾਉਣ ਦੇ ਨਾਲ ਉਸ ਤੁਲਸਾ ਦਾਸੀ ਨੂੰ ਗਿਆਨ ਹੋਇਆ। ਤੇ ਜਿਤਨੀ ਉਮਰ ਵੀ ਉਸਨੇ ਬਤੀਤ ਕੀਤੀ, ਉਸੇ ਅਵਸਥਾ ਦੇ ਵਿੱਚ ਬਤੀਤ ਕੀਤੀ। ਮੌਤ ਤੋਂ ਬਾਅਦ ਜਦੋਂ ਅਖੀਰਲਾ ਸਮਾਂ ਆਇਆ ਤਾਂ ਉਹ ਤੁਲਸਾ ਦਾਸੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਾ ਕੇ ਸਮਾ ਗਈ। ਇਹ ਸਾਧ ਸੰਗਤ ਜੀਓ ਸਾਖੀ ਕਵੀ ਭਾਈ ਸੰਤੋਖ ਸਿੰਘ ਜੀ ਨੇ ਆਪਣੇ ਪ੍ਰਸੰਗਾਂ ਦੇ ਅੰਦਰ ਲਿਖੀ ਹੈ। ਇੱਕ ਸਤਿਗੁਰਾਂ ਦੇ ਚਰਨਾਂ ਨੂੰ ਛੁਹਾਉਣ ਦੇ ਨਾਲ ਭਾਵਨਾ ਬਣੀ ਜਦੋਂ ਤੁਲਸਾਂ ਦਾਸੀ ਦੀ, ਉਸ ਦਾਸੀ ਨੇ ਜਦੋਂ ਸਤਿਗੁਰਾਂ ਦਾ ਚਰਨ ਚਟਿਆ ਤਾਂ ਉਸੇ ਵੇਲੇ ਤਿੰਨਾਂ ਲੋਕਾਂ ਦਾ ਗਿਆਨ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।